ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਅੱਜ ਇੱਕ ਗੱਲ ਕਰੀਏ ਤਾਂ ਜਾਨੀ ਨੁਕਸਾਨ ਤੋਂ ਹੋਇਆ ਬਚਾਅ, ਪਰ ਮਕਾਨ ਜਿਹੜਾ ਹੈਗਾ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਮਾਤਾ ਜੀ ਦੇ ਸੱਟਾਂ ਵੀ ਲੱਗੀਆਂ। ਇੱਕ ਵਾਰੀ ਮੈਂ ਕੈਮਰਾਮੈਨ ਮੰਗੇ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਮਕਾਨ ਜਿਹੜਾ ਢਹਿ ਢੇਰੀ ਹੋਇਆ ਵਾ, ਕਿਉਂਕਿ ਲਗਾਤਾਰ ਨਕੋਦਰ ਦੀ ਗੱਲ ਕਰੀਏ ਤਾਂ ਪਹਿਲਾਂ ਧੀਰਾ ਮਹੱਲੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ, ਅੱਜ ਜਿਹੜਾ ਹੈਗਾ ਸ਼ਹੀਦ ਊਧਮ ਸਿੰਘ ਨਗਰ ਦੀਆਂ ਤਸਵੀਰਾਂ ਦਿਖਾ ਰਹੇ ਹੈਗੇ ਆ। ਛੱਤ ਡਿੱਗਣ ਦੇ ਕਾਰਨ ਜਿਹੜਾ ਹੈਗਾ ਮਾਤਾ ਜੀ ਨੀਚੇ ਸੋ ਰਹੇ ਸੀ, ਉਹਨਾਂ ਦਾ ਬੇਟਾ ਸੋ ਰਿਹਾ ਸੀਗਾ ਤੇ ਉਹਨਾਂ ਦੇ ਸੱਟਾਂ ਵਗੈਰਾ ਵੀ ਲੱਗੀਆਂ। ਅਹ ਮਾਤਾ ਜੀ ਨਾਲ ਵੀ ਗੱਲ ਕਰਾਂਗੇ। ਮਾਤਾ ਜੀ, ਕੀ ਨਾਮ ਹੈ?
ਬਨਸੋ।
ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਜਿਹੜੀ ਹੈਗੀ ਹੈ ਘਟਨਾ ਹੋਈ ਹੈਗੀ ਆ?
ਹਾਂਜੀ, ਸੱਤ ਵਜੇ ਦੀ ਹੋਈ ਆ। ਸੱਤ ਵਜੇ ਸਾਨੂੰ ਪਤਾ ਨਹੀਂ ਲੱਗਾ ਸਾਨੂੰ ਵੀ ਕੀ ਘਰ ਹੋ ਗਿਆ। ਦਿਨ ਚੜ੍ਹੇ ਸੱਤ ਵਜੇ ਹੋਏ ਸਨ, ਸਾਨੂੰ ਪਤਾ ਨਹੀਂ ਲੱਗਾ ਸਾਨੂੰ। ਸੱਤ ਵਜੇ ਬਸ ਇੱਕਦਮ ਹੀ ਉੱਤੇ ਡਿੱਗ ਪਿਆ ਸਾਡੇ ਤੇ।
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਹਾਂਜੀ, ਕਾਫੀ ਚਿਰ ਹੋ ਗਿਆ ਤੇ ਬੇ ਪੇਟ ਪਿਓ ਦਾ ਮਰ ਗਿਆ ਸੀ, ਅਸੀਂ ਉਹਨਾਂ ਚਿਰ ਦੇ ਰਹਿੰਦੇ ਸੀ। ਹੜ੍ਹ ਆਇਆ ਸੀ ਨਾ ਉਦੋਂ ਦੇ ਅਸੀਂ ਇੱਥੇ ਆ ਗਏ ਸੀ।
ਇੱਥੇ ਆ ਗਏ ਸੀ। ਕਿਹੜੀ ਜਗ੍ਹਾ ਤੋਂ ਆਏ ਸੀ?
ਹਾਂਜੀ, ਅਸੀਂ ਨਕੋਦਰ ਦਾ ਸਾਡਾ ਹੈ ਤੇ ਪੇਕੇ ਮੇਰੇ ਇੱਧਰ ਹੈ ਮਹਿਤਪੁਰ ਵੱਲ।
ਅੱਛਾ ਜੀ।
ਹਾਂਜੀ ਸਭ
ਰਾਤੀ ਜਦੋਂ ਇਹ ਅਹ ਸਵੇਰੇ ਜਦੋਂ ਘਟਨਾ ਹੋਈ ਆ, ਕਿੰਨੇ ਜਣੇ ਇੱਥੇ ਸੀਗੇ?
ਅਸੀਂ ਦੋਨੇ ਮਾਂ ਪੁੱਤ ਸੀ।
ਮਾਂ ਪੁੱਤ ਸੀਗੇ।
ਹਾਂਜੀ, ਦੋਨੇ ਮਾਂ ਪੁੱਤ ਸੀ।
ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਲੱਗੀਆਂ ਵਾ ਤੇ ਸੱਟਾਂ ਦੇ ਉਹਦੇ।
ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ ਨਾ?
ਬਚਾਅ ਹੋ ਗਿਆ, ਬਚਾਅ ਹੋ ਗਿਆ। ਇੱਟਾਂ ਹੀ ਸਰ ਧਾੜੀ ਉੱਤੇ ਇੱਟਾਂ ਆ ਗਈ ਸੀ ਉੱਤੇ ਤੇ ਆਹ ਲੱਗੀ ਬਸ ਸੱਟ ਮੇਰੇ ਆਹ ਲੜਕੇ ਦੇ ਵੀ ਲੱਗੀ।
ਕੀ ਸਰਕਾਰ ਤੋਂ ਮੰਗ ਕਰਦੇ ਆ?
ਅਸੀਂ ਕਹਿੰਦੇ ਸਾਡਾ ਕੁੱਲਾ ਬਣਾ ਦੇ ਬਸ, ਹੋਰ ਨਹੀਂ ਕਰਨਾ ਸਾਨੂੰ। ਸਾਨੂੰ ਜੋ ਕਿ ਸਾਡਾ ਮਕਾਨ ਖੜਾ ਕਰ ਦੇ ਬਸ ਸਾਡਾ, ਹੋਰ।
ਭਾਰਤ ਸਰਕਾਰ ਦੀ ਜਿਹੜੀ ਹੈਗੀ ਆ ਇੱਕ ਸਕੀਮ ਹੈਗੀ ਆ ਆਵਾਸ ਯੋਜਨਾ, ਉਹਦੇ ਵਿੱਚ ਜਿਹੜੇ ਫਾਰਮ ਵਗੈਰਾ ਭਰੇ ਸੀ ਤੁਸੀਂ?
ਹਾਂਜੀ, ਭਰੇ ਸੀ, ਆਏ ਨਹੀਂ ਪੈਸੇ, ਲਿਆਏ ਨਹੀਂ ਸਾਨੂੰ। ਅਸੀਂ ਗਏ ਵੀ ਸੀਗੇ, ਇਹ ਵੀ ਗਿਆ ਸੀ, ਅਸੀਂ ਦੋਨੇ ਗਏ ਸੀ, ਨਹੀਂ ਆਈ, ਕਹਿੰਦੇ ਮੁੜ ਗਏ ਪੈਸੇ।
ਐਮਸੀ ਸਾਹਿਬ ਵੀ ਸਾਡੇ ਨਾਲ ਹੈ। ਐਮਸੀ ਸਾਹਿਬ, ਇਹ ਬੜੀ ਮੰਦਭਾਗੀ ਘਟਨਾ ਆਪਾਂ ਕਵਾਂਗੇ, ਕਿਉਂਕਿ ਲਗਾਤਾਰ ਨਕੋਦਰ ਦੀ ਗੱਲ ਹੀ ਨਹੀਂ ਆਪਾਂ ਕਰਦੇ, ਮੈਦਾਨੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਹੈਗਾ ਹਾਲਾਤ ਬਹੁਤ ਮਾੜੇ ਬਣ ਚੁੱਕੇ ਨੇ। ਪਹਿਲਾਂ ਪਹਾੜੀ ਇਲਾਕਿਆਂ 'ਚ ਆਪਾਂ ਦੇਖਦੇ ਸੀਗੇ ਜਾਂ ਲੋਹੀਆਂ ਸਾਈਡ ਦੇਖਦੇ ਸੀਗੇ, ਕਾਫੀ ਜਿਹੜੀਆਂ ਬਾੜ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨ ਅਹ, ਕਰਨੀਆਂ ਪੈਂਦੀਆਂ, ਅਹ, ਸਾਹਮਣਾ ਕਰਨਾ ਪੈਂਦਾ ਸੀ। ਅੱਜ ਜੇ ਨਕੋਦਰ ਦੀ ਗੱਲ ਕਰੀਏ, ਪਹਿਲਾਂ ਧੀਰਾ ਮਹੱਲਾ, ਅੱਜ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਇੱਕ ਮਕਾਨ ਡਿੱਪਿਆ, ਕਿਸ ਤਰ੍ਹਾਂ ਦੇਖਦੇ ਇਸ ਘਟਨਾ ਨੂੰ?
ਦੇਖੋ, ਇਹ ਜਿਹੜੀ ਘਟਨਾ ਹੈ ਬਹੁਤ ਮੰਦਭਾਗੀ ਆ। ਮੈਂ ਤਾਂ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਸਰਕਾਰ ਪਰਮਾਤਮਾ ਦਾ ਕਰਦਾ ਕਿ ਇਹਨਾਂ ਬੱਚੇ ਦੀ ਜਾਨ ਬਚ ਗਈ, ਮਾਤਾ ਦੀ ਵੀ ਜਾਨ ਬਚ ਗਈ। ਜਿਸ ਤਰ੍ਹਾਂ ਲੋਕਾਂ ਨੇ ਇਕੱਠੇ ਹੋ ਕੇ ਆਣ ਕੇ ਭੱਜ ਦੌੜ ਭੱਜ ਗਈ, ਸਾਰੇ ਇਕੱਠੇ ਹੋਏ, ਇਹਨਾਂ ਨੂੰ ਆਣ ਕੇ ਕੱਢਿਆ, ਇਹਨਾਂ ਨੂੰ ਚੁੱਕਿਆ, ਇਹਨਾਂ ਨੂੰ ਸੇਫ ਕੀਤਾ। ਤੋਂ ਬਰਸਾਤ ਜ਼ੋਰਾਂ ਦੀ ਹੋ ਰਹੀ ਸੀ, ਕਿਉਂਕਿ ਕਈ ਵਾਰੀ ਇਹੋ ਜਿਹੇ ਹਾਲਾਤ ਹੋ ਜਾਂਦੇ ਪਤਾ ਹੀ ਨਹੀਂ ਲੱਗਦਾ, ਅਗਲਾ ਅੰਦਰੋਂ ਨਹੀਂ ਨਿਕਲਦਾ ਤੇ ਤਦ ਨੂੰ ਇਹ ਵਿੱਚੇ ਦੱਬ ਕੇ ਮਰ ਜਾਂਦੇ ਤੇ ਕੌਣ ਜ਼ਿੰਮੇਵਾਰ ਆ।
ਸਾਨੂੰ ਇਹ ਪਤਾ ਹੀ ਨਹੀਂ ਲੱਗਾ, ਪਤਾ ਹੀ ਨਹੀਂ ਲੱਗਾ ਸਾਨੂੰ ਤਾਂ ਵੀ, ਸਾਨੂੰ ਪਤਾ ਹੀ ਨਹੀਂ
ਹਾਲਾਤ ਇਦਾਂ ਦੇ ਮਤਲਬ ਬਣ ਚੁੱਕੇ ਸੀ। ਮੈਂ ਸ਼ੁਕਰਾਨਾ ਕਰ ਰਿਹਾ ਮਹਾਰਾਜ ਜੀ ਦਾ ਵੀ ਇਹਨਾਂ ਦੀ ਜਾਨ ਬਚ ਗਈ। ਪਹਿਲਾ ਤਾਂ ਟੋਪ ਸਾਡਾ ਇਹ ਹੈ ਜੀ, ਉਹਦਾ ਸ਼ੁਕਰਗੁਜ਼ਾਰ ਆ ਮਾਲਕ ਦਾ।
ਲੱਗਾ।
ਦੂਜੀ ਗੱਲ ਇਹ ਆ ਵੀ ਕਾਗਜ਼ ਇਹਨਾਂ ਦੇ ਭਰੇ ਸੀ, ਵਾਹਵਾ ਸਮਾਂ ਹੋ ਗਿਆ। ਸਰਕਾਰਾਂ ਜਿਹੜੀਆਂ ਪੈਸੇ ਉਹ ਇੱਕ ਸਾਡੇ ਉੱਤੇ ਤੁਹਾਨੂੰ ਪਤਾ ਹੀ ਆ, ਤੁਹਾਡੇ ਮਾਧਿਅਮ ਰਾਹੀਂ ਸਾਰੇ ਪਤਾ ਹੈ ਵੀ ਕਿਵੇਂ ਚੱਲ ਰਿਹਾ ਹੈ। ਉਹਦੀ ਇਨਵੈਸਟੀਗੇਸ਼ਨ ਜੀ ਚੱਲਦੀ ਸੀ, ਕੁਛ ਫਰਾਡ ਜਿਹਾ ਹੋ ਗਏ ਸੀਗੇ, ਉਹਦਾ ਕਰਕੇ ਪੈਸੇ ਪੂਸੇ ਲੇਟ ਹੋ ਗਏ ਇਹਨਾਂ ਦੇ। ਬਾਕੀ ਕੁਛ ਘਰਾਂ ਦੇ ਆਏ ਵੀ ਆਏ, ਨਹੀਂ ਵੀ ਨਹੀਂ ਆਏ, ਤੇ ਕਿਸੇ ਦੇ ਆ ਗਏ, ਕਿਸੇ ਦੇ ਨਹੀਂ ਆਏ। ਹੁਣ ਮੈਂ ਮਾਤਾ ਜੀ ਨੂੰ ਇਹ ਕਹਿੰਦਾ ਸੀ ਵੀ ਉਹ ਕਹਿੰਦੀ ਪੈਸੇ ਪੁੱਤ ਕਦੋਂ ਆਉਣਗੇ? ਮੈਂ ਕਿਹਾ ਮਾਤਾ ਜੀ ਵੇਟ ਕਰੋ, ਸਰਕਾਰ ਦਾ ਕੰਮ ਹੈ, ਪੈਸੇ ਆਉਣਗੇ ਜ਼ਰੂਰ। ਓਨਾ ਚਿਰ ਆਪਾਂ ਆਪਦੀ ਸੇਫਟੀ ਵਾਸਤੇ ਜਾਂ ਤਾਂ ਮਕਾਨ ਕਿਰਾਏ ਤੇ ਲੈ ਲਈਏ, ਜਾਂ ਫਿਰ ਆਪਾਂ ਕਦੇ ਦੋ ਚਾਰ ਚਾਦਰਾਂ ਪਾ ਕੇ ਐਂਗਲ ਉੱਥੋਂ ਬੈੱਡ ਕਰਾ ਕੇ ਤੇ ਉੱਥੇ ਰਹਿਣ ਦਾ ਜਿਹੜਾ ਨਾ ਰਹਿਣ ਬਸੇਰਾ ਆਪਾਂ ਬਣਾਈਏ। ਜੇ ਰਹਿਣ ਬਸੇਰਾ ਨਹੀਂ ਤਾਂ ਫਿਰ ਆਪਣੀ ਬਾਂਹ ਕਿਸੇ ਨੇ ਫੜਨੀ ਨਹੀਂ ਹੈਗੀ। ਦੂਜੀ ਗੱਲ ਆ ਵੀ ਮੈਂ ਬੇਨਤੀ ਕਰਦਾ ਆ ਸਰਕਾਰ ਨੂੰ ਵੀ ਤੇ ਜਿੰਨੇ ਮੇਰੇ ਵੀਰ ਐਨਜੀਓ ਵਾਲੇ ਹੈਗੇ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹੋ ਜਿਹੀ ਜਿਹੜੀ ਮਦਦ ਆ ਵੱਧ ਚੜ੍ਹ ਕੇ ਅੱਗੇ ਆਉਣ, ਆਣ ਕੇ ਇਹੀ ਅਸਲੀ ਪੁੰਨਦਾਨ ਆ ਤੇ ਇਹੀ ਅਸਲੀ ਲੰਗਰ ਆ ਜੀ, ਜੇ ਸਹੀ ਸੋਚਿਆ ਜਾਵੇ ਤਾਂ। ਇਹਨਾਂ
ਅਮਰਜੀਤ ਜੀ, ਅਹ ਕਿੰਨੇ ਕੁ ਮਕਾਨ ਜਿਹੜੇ ਹੈਗੇ ਤੁਹਾਡੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਮ- ਮੰਦੀ ਹਾਲਤ ਦੇ ਵਿੱਚ ਹੈਗੇ ਆ?
ਮੇਰੇ ਏਰੀਏ ਦੇ ਵਿੱਚ ਇੱਥੇ ਘੱਟੋ ਘੱਟ ਨੇ ਜੇ ਦਸ ਕੁ ਮਕਾਨ ਜਿਹੜੇ ਆ ਲਗਭਗ ਜਿਹੜੇ ਉਹ ਖਤਰੇ ਦੇ ਵਿੱਚ ਹੀ ਤੁਸੀਂ ਗਿਣ ਸਕਦੇ ਆ ਵੀ ਖਤਰਾ ਹੀ ਆ। ਟਾਈਮ ਪਾਸ ਕਰਨ ਨੂੰ ਚਲੋ ਕੁਦਰਤ ਦਾ ਪਤਾ ਨਹੀਂ ਹੁੰਦਾ, ਜੜਿਆ ਰਵੇ ਤੜਿਆ ਰਵੇ, ਨਹੀਂ ਤਾਂ ਕਿਸੇ ਟਾਈਮ ਵੀ ਘਟਨਾ ਵਾਪਰ ਜਾਂਦੀ ਆ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਭਾਈ ਆਪਣੀ ਜਾਨ ਜਿਹੜੀ ਬਹੁਤ ਕੀਮਤੀ ਆ, ਇਹ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਆ, ਇਹਨੂੰ ਆਪਾਂ ਸੇਫ ਰੱਖ ਕੇ ਚੱਲੀਏ। ਬਸ ਮੇਰਾ ਇਹ ਵਾਰ-ਵਾਰ ਕਹਿਣਾ ਜੀ। ਬਾਕੀ ਰਹੀ ਗੱਲ ਸਰਕਾਰਾਂ ਦੀ, ਉਹ ਗੱਲਾਂ ਬਾਅਦ ਦੀਆਂ ਜੀ, ਕਦੋਂ ਸਾਨੂੰ ਇਹ ਆਉਂਦਾ ਆ ਫੰਡ, ਕਦੋਂ ਅਸੀਂ ਆਣ ਕੇ ਇਹਨਾਂ ਨੂੰ ਦਿੰਦੇ ਆ, ਤੇ ਇਹਨਾਂ ਨੂੰ ਆਪਦੀ ਸੇਫਟੀ ਕਰਨੀ ਚਾਹੀਦੀ ਆ। ਸਾਡੇ ਸਹਿਯੋਗ ਦੀ ਗੱਲ ਰਹੀ, ਵੱਧ ਚੜ੍ਹ ਕੇ ਸਹਿਯੋਗ ਦੱਸ ਦਿੰਦਾ ਜੀ। ਕੋਈ ਰਾਤ ਨੂੰ ਵੀ ਆਵਾਜ਼ ਮਾਰ ਲੈਂਦਾ, ਸਵੇਰ ਨੂੰ ਵੀ ਮਾਰ, ਐਵੇਂ ਜੈਂਟਲੀ ਇਹ ਫੋਨ ਚਾਲੂ ਆ। ਮੈਂ ਪੰਜਾਂ ਮਿੰਟਾਂ ਦੇ ਵਿੱਚ ਕੋਸ਼ਿਸ਼ ਕਰਦਾ ਵੀ ਉਸ ਜਗ੍ਹਾ ਤੇ ਮੈਂ ਪਹੁੰਚਾਂ ਤੇ ਇਹਨਾਂ ਦਾ ਜਿਹੜਾ ਹੱਲ ਮੇਰੇ ਯੋਗ ਜਿੰਨਾ ਹੈਗਾ ਮੈਂ ਕਰਨ ਦਾ ਯੋਗ ਹੈ।
ਇਹ ਸਨ ਕੌਂਸਲਰ ਸਾਹਿਬ, ਕਿਉਂਕਿ ਲਗਾਤਾਰ ਅਸੀਂ ਨਕੋਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ। ਪਹਿਲਾਂ ਮਹੱਲਾ ਧੀਰਾਂ ਦੀ ਦਿਖਾਈ ਸੀਗੀ, ਉੱਥੇ ਵੀ ਇੱਕ ਮਕਾਨ ਡਿੱਗਿਆ ਸੀਗਾ ਜਿੱਥੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਅੱਜ ਜਿਹੜੀ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਵੀ ਜਿਹੜੇ ਹੈਗੇ ਮਾਤਾ ਜੀ ਰਹਿ ਰਹਿ ਰਹੇ ਨੇ, ਉਹਨਾਂ ਦੇ ਬੇਟਾ ਰਹਿ ਰਿਹਾ ਹੈਗਾ, ਪਰ ਇਹ ਮਕਾਨ ਜਿਹੜਾ ਹੈਗਾ ਢਹਿ ਢੇਰੀ ਹੋ ਚੁੱਕਿਆ ਹੈਗਾ। ਐਨਜੀਓ ਨੂੰ ਵੀ ਅਸੀਂ ਅਪੀਲ ਕਰਦੇ ਹੈਗੇ ਆ, ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਅਹ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ ਉਹਨਾਂ ਵੱਲੋਂ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।